ਇੱਕ ਮਿੰਟ ਮੇਰੀ ਗੱਲ ਸੁਣ ਲਓ।
ਹਾਂਜੀ।
ਹਰ ਘਰ 'ਚ ਭਾਂਡੇ ਤੇ ਖੜਕਦੇ ਨੇ ਤੇ ਹਰ ਘਰ 'ਚ ਉਹ ਘਰ ਤਰੱਕੀ ਵੀ ਕਰਦਾ। ਤੁਸੀਂ ਮੈਨੂੰ ਇਹਦੇ 'ਚ ਦੱਸੋ, ਬੀਜੇਪੀ ਦਾ ਪ੍ਰੈਜ਼ੀਡੈਂਟ ਸੁਨੀਲ ਜਾਖੜ ਤੇ ਉਹਦਾ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਅਸ਼ਵਨੀ ਸ਼ਰਮਾ, ਇਹ ਕਿੰਨੇ ਕੁ ਇਕੱਠੇ ਚੱਲਦੇ ਨੇ ਜੀ? ਸਾਡੀ ਲੜਾਈ ਤੇ ਤੁਸੀਂ ਬਹੁਤ ਕਰਨ ਲੱਗ ਪੈਂਦੇ ਹੋ। ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਯਾਰਾ, ਸਾਡੀ ਲੜਾਈ ਦੀ ਗੱਲ ਨਾ ਕਰੋ। ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਹਦੇ ਤੇ ਆਓ। ਸਾਡੀਆਂ ਲੜਾਈਆਂ ਜਿਹੜੀਆਂ ਨੇ ਸੈਕੰਡਰੀ ਨੇ, ਤੁਸੀਂ ਡਾਇਵਰਟ ਕਰਦੇ ਹੋ ਪੰਜਾਬ ਤੋਂ। ਪੰਜਾਬ ਦੇ ਵਿੱਚ ਬਣ ਕੀ ਰਿਹਾ, ਪੰਜਾਬ ਦਾ ਗੈਂਗਸਟਰਿਜ਼ਮ ਕੀ ਕਰ ਰਿਹਾ, ਰੋਜ਼ ਲੋਕਾਂ ਨੂੰ ਗੋਲੀਆਂ ਮਾਰ ਰਹੇ, ਐਕਸਟੋਰਸ਼ਨ ਚੱਲ ਰਹੀ ਆ। ਪੰਜਾਬ ਦੀ ਇਕਨੋਮੀ ਦੀ ਗੱਲ ਕਰੋ, ਪੰਜਾਬ ਦੇ 4 ਲੱਖ ਕਰੋੜ ਕਰਜ਼ੇ ਦੀ ਗੱਲ ਕਰੋ ਕਿ ਇਹਦੇ ਚੋਂ ਕਿੱਦਾਂ ਬਾਹਰ ਨਿਕਲਣਾ। ਪੰਜਾਬ 'ਚ ਇਹ ਗੱਲ ਕਰੋ ਕਿ ਯੂਥ ਤੁਹਾਡਾ ਸਾਰਾ ਪੰਜਾਬ ਛੱਡ ਕੇ ਦੌੜ ਗਿਆ, ਨਸ਼ੇੜੀ ਬਣ ਗਏ। ਯਾਰ, ਅਸੀਂ ਇਹਨਾਂ ਦੀਆਂ ਲੜਾਈਆਂ 'ਚ ਪਏ ਰਾਂਗੇ? ਇਹਦੇ ਪੰਜਾਬ ਦੀ ਗੱਲ ਕਰੋ।
ਬੀਜੇਪੀ ਤਾਂ ਨਿਯੋਤਾ ਦੇ ਰਹੀ ਹੈ ਉਹਨਾਂ ਨੂੰ, ਰਾਤ ਤੇ ਕੇਵਲ ਢਿੱਲੋਂ ਨੇ ਟਵੀਟ ਕਰਿਆ।
ਜਾਂ ਫੇਰ ਤੂੰ ਉਧਰ ਨੂੰ ਆ ਰਿਹਾ। ਮੈਂ ਤੈਨੂੰ ਕਹਿ ਰਿਹਾ ਕਿ ਪੰਜਾਬ ਦੀ ਗੱਲ ਕਰੋ। ਪੰਜਾਬ ਖਤਮ ਹੋ ਰਿਹਾ। ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਲੀਡਰ ਸੀਗੇ, ਉਹਨਾਂ ਦੇ ਵੀ ਆਪਸ ਵਿੱਚ ਗਰੁੱਪ ਸੀਗੇ। ਉਹਨਾਂ ਦਾ ਇੱਕ ਟੀਚਾ ਸੀ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ, ਬਾਅਦ ਚ ਲੜਾਈਆਂ ਲੜਾਂਗੇ। ਸਾਡੇ ਕੋਲ ਜਿੱਦਣ VOTING ਹੋ ਜਾਣੀ ਹੈ, ਉਹਦੇ 'ਚ ਇੱਕ ਮਹੀਨੇ ਦੇ ਵਿੱਚ ਕਾਊਂਟਿੰਗ ਦਾ ਟਾਈਮ ਮਿਲਦਾ, ਲੜਾਈਆਂ ਉਦੋਂ ਸ਼ੁਰੂ ਕਰਾਂਗੇ। ਅੱਜ ਸਾਡਾ ਕੋਈ ਗਰੁੱਪ ਨਹੀਂ, ਅਸੀਂ ਸਾਰੇ ਇਕੱਠੇ ਹਾਂ, ਸਾਡੀ ਕਿਸੇ ਨਾਲ ਲੜਾਈ ਨਹੀਂ।
ਪੰਜਾਬ ਦੀ ਜਿੱਥੋਂ ਤੱਕ ਗੱਲ ਹੈ, ਕੇਵਲ ਹਿੰਦੁਸਤਾਨ 'ਚ ਇੱਕ ਹੀ ਸੂਬਾ ਹੈ ਜਿੱਥੇ ਸਾਂਝੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ, ਜਿੱਥੇ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ ਜਿਹਨੂੰ ਹਰ ਵਿਅਕਤੀ ਮੰਨਦਾ ਹੈ। ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ, ਮੁਸਲਮਾਨ ਦੇ ਨਾਮ ਤੇ ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ
तो
ਵੜਿੰਗ ਸਾਹਿਬ, ਇਸ ਬਿਆਨ ਤੋਂ ਬਾਅਦ ਕੇਵਲ ਢਿੱਲੋਂ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਸਾਰੇ ਧਰਮਾਂ ਦਾ, ਸਾਰੀ ਜਾਤੀਆਂ ਦਾ ਸਤਿਕਾਰ ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
चरणजीत चन्नी भी क्या बीजेपी की लैंग्वेज बोल रहे हैं? चरणजीत चन्नी भी क्या बीजेपी की लैंग्वेज बोल रहे हैं?
ਉਹ ਮੇਰੇ ਕਿਆ ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ ਨੇ।
लेकिन आपको लग रहा है
ਮੈਂ ਪਰਸੋਂ ਇਹ ਗੱਲ ਕਹੀ ਕਿ 34 ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ 50 ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ, ਜਾਤ ਪਾਤ ਨਾਲ ਥੋੜੀ ਦੇਖਿਆ ਜਾ। ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ।
वड़िंग साहब,
ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ
ਲੇਕਿਨ
आपको लग रहा है कि जो एससी
ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆ ਜਾਓ ਬੀਜੇਪੀ ਚ।
कम्युनिटी है, एससी कम्युनिटी,
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ? ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ। ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਕਹਿਣ ਦਾ ਮਤਲਬ ਸੀਡਬਲਯੂਸੀ ਮੈਂਬਰ, ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ, ਜਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜ਼ਬੂਨ ਥਿੜਕ ਜਾਂਦੀ ਹੈ, ਪਤਾ ਨਹੀਂ।
ਲੇਕਿਨ ਦਰਦ ਕਿੱਥੇ ਹੈਗਾ ਦਰਦ?
ਪਰ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ, ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ। ਇਹਦੇ ਵਿੱਚ ਜਾਤ ਪਾਤ, ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸੱਤਾ ਚ ਹੁੰਦੀ। ਰਾਹੁਲ ਗਾਂਧੀ ਕੁਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ 'ਚ ਲੜਾ ਨਹੀਂ ਸਕਦੇ। ਤੇ ਮੈਂ ਬੇਨਤੀ ਕਰਾਂਗਾ।
ਹਾਈ ਕਮਾਂਡ ਨੂੰ ਲਿਖ ਕੇ
ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਕੋਈ ਵਿਅਕਤੀ ਬੀਜੇਪੀ ਦੀ ਸੋਚ ਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਬੀਜੇਪੀ ਦਾ ਏਜੰਡਾ ਅਸੀਂ ਦੇਸ਼ ਚੋਂ ਉਖਾੜਨਾ ਹੈ, ਨਾ ਕੇਵਲ ਪੰਜਾਬ ਚੋਂ, ਨਾ ਕੇਵਲ ਪੰਜਾਬ ਚੋਂ। ਸੋ ਚੰਨੀ ਸਾਹਿਬ ਦੇ ਬਿਆਨ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਦੇਖੋ ਵੀ ਕਾਂਗਰਸ ਦਾ ਤਾਂ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ੍ਹ ਰਹੇ ਆ, ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ। ਹੁਣੀ ਫੇਰ ਇਹਨਾਂ ਦੇ ਪ੍ਰਧਾਨ ਚੈਨਲਾਂ ਤੇ ਬੋਲ ਰਹੇ ਨੇ। ਉਹ ਚੰਨੀ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ, ਇਹਨਾਂ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ, ਨਾਲ ਸਰਦਾਰ ਜੀ ਕੀ ਕਹਿੰਦੇ, ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ, ਗਾਂਧੀ ਪਰਿਵਾਰ ਦਾ ਹੁਕਮ ਚੱਲਦਾ, ਕੋਈ ਉੱਥੇ ਵਰਕਰ ਨਹੀਂ, ਕੋਈ ਉੱਥੇ ਲੀਡਰ ਨਹੀਂ, ਸਿਰਫ ਤੇ ਸਿਰਫ ਇੱਕ ਫੈਮਿਲੀ ਆ, ਗਾਂਧੀ ਪਰਿਵਾਰ। ਹੁਣ ਰਾਜਾ ਵੜਿੰਗ ਸਾਹਿਬ ਨੇ ਕਿਹਾ ਵੀ ਸਾਰੇ ਐਮਐਲਏ ਜਿਹੜੇ ਆ ਉਹ ਜਾਂ ਤਾਂ ਉਹ ਜਾਖੜ ਸਾਹਿਬ ਨਾਲ ਸੀ ਜਾਂ ਉਹ ਸੁੱਖੀ ਰੰਧਾਵੇ ਨਾਲ ਸੀ, ਪਰ ਉੱਤੋਂ ਫਰਮਾਨ ਆਇਆ, ਉੱਤੋਂ ਫਰਮਾਨ ਆਇਆ ਗਾਂਧੀ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਵੀ ਨਹੀਂ, ਮੁੱਖ ਮੰਤਰੀ ਚਰਨਜੀਤ ਚੰਨੀ ਹੋਊ। ਫਿਰ ਕਿਹੜੀ ਗੱਲ ਰਹਿ ਗਈ ਜੀ? ਕਿਹੜੀ ਲੋਕਤੰਤਰ ਦੀ ਗੱਲ ਰਹਿ ਗਈ? ਜਿਹੜੇ ਇੰਨੇ ਐਮਐਲਏਆਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਐਮਐਲਏਆਂ ਨੇ, ਇਹ ਆਪ ਪ੍ਰਧਾਨ ਦੱਸ ਰਹੇ ਆ ਵੀ ਸੁੱਖੀ ਰੰਧਾਵੇ ਬਾਰੇ ਗੱਲ ਕੀਤੀ ਤੇ ਉੱਤੋਂ ਫਰਮਾਨ ਆ ਗਿਆ ਚਰਨਜੀਤ ਚੰਨੀ ਜੀ ਦਾ। ਇਹ ਕਿੱਥੇ ਕਿੰਨੀਆਂ ਕਿੰਨੀਆਂ ਗੱਲਾਂ ਖੋਲ੍ਹਣਗੇ ਆਪਣੀ ਪਾਰਟੀ ਦੇ, ਕਿੱਥੇ ਕਿੱਥੇ ਨੰਗਾ ਕਰਨਗੇ? ਇਸ ਕਰਕੇ ਆਹ ਲੋਕੋ ਤੇ ਕਾਂਗਰਸੀਓ, ਆਹ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਤੁਹਾਡੀ ਕੋਈ ਗੱਲ ਨਹੀਂ ਗੀ। ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛੁਡਾ ਲਓ, ਚੰਗੀ ਪਾਰਟੀ 'ਚ ਆ ਜਾਓ। ਇਸ ਪਾਰਟੀ ਦੇ ਤਾਂ ਆਹ ਸੱਚ ਦੱਸਤਾ, ਲੋਕ ਤੁਹਾਨੂੰ ਬਣਾਉਣਗੇ, ਲੋਕੀ ਚੁਣਨਗੇ, ਉੱਤੋਂ ਹੁਕਮ ਆਜੂ ਕਿਸੇ ਹੋਰ ਦਾ ਤੇ ਉਹਦੀ ਮਿਹਨਤ, ਉਹਦੀ ਕਮਾਈ ਕੀਤੀ ਹੋਈ ਮਿਹਨਤ ਵਾਲੀ, ਉਹਦੇ ਉੱਤੇ ਉਦੋਂ ਹੀ ਪਾਣੀ ਫਿਰ ਜੂਗਾ। ਆਹ ਗੱਲ ਅੱਜ ਐਦੋਂ ਬੜੀ, ਐਦੋਂ ਬੜੀ ਗੱਲ ਕੀ ਹੋ ਸਕਦੀ ਆ? ਸਾਰਾ ਕੁਝ ਹੀ ਨੰਗਾ ਕਰਤਾ ਅੱਜ ਕਾਂਗਰਸ ਪਾਰਟੀ ਦਾ ਇਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਾਡੇ ਕਿਸੇ ਦੇ, ਅਸੀਂ ਬੰਧੂਆ ਮਜ਼ਦੂਰ ਆ ਸਿਰਫ, ਉੱਤੋਂ ਹੁਕਮ ਆ ਗਿਆ ਤੇ ਸਭ ਕੁਝ ਬਦਲ ਗਿਆ।